ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਸੀਤੋ ਗੁੰਨੋ ਵਿਖੇ ਤੇ ਇੱਥੇ ਤੁਹਾਨੂੰ ਕਰਾਵਾਂਗੇ ਪਿੰਡ ਸੀਤੋ ਗੁੰਨੋ ਦੀ ਸੈਰ ਤੇ ਦੱਸਾਂਗੇ ਇਸ ਪਿੰਡ ਦਾ ਪਿਛੋਕੜ। ਪਿੰਡ ਸੀਤੋ ਗੁੰਨੋ ਬੜਾ ਪੁਰਾਣਾ ਤੇ ਬਹੁਤ ਖੂਬਸੂਰਤ ਪਿੰਡ ਹੈ। ਹੌਲੀ-ਹੌਲੀ ਕਰਕੇ ਹੁਣ ਇਹ ਪਿੰਡ ਤੋਂ ਕਸਬੇ ਦਾ ਰੂਪ ਲੈ ਰਿਹਾ ਹੈ। ਸੀਤੋ ਗੁੰਨੋ ਸਬ ਤਹਿਸੀਲ ਹੈ ਅਤੇ ਇਸ ਨੂੰ ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਅਤੇ ਹਲਕਾ ਬੱਲੂਆਣਾ ਲੱਗਦਾ ਹੈ। ਸੀਤੋ ਗੁੰਨੋ ਬਹੁਤ ਸਮਾਂ ਜ਼ਿਲ੍ਹਾ ਫਿਰੋਜ਼ਪੁਰ ਦਾ ਵੀ ਹਿੱਸਾ ਰਿਹਾ ਹੈ। ਸੀਤੋ ਗੁੰਨੋ ਅਬੋਹਰ ਤੋਂ 21 ਕਿਲੋਮੀਟਰ, ਮਲੋਟ ਤੋਂ 25 ਕਿਲੋਮੀਟਰ, ਮੰਡੀ ਡੱਬਵਾਲੀ ਤੋਂ 35 ਕਿਲੋਮੀਟਰ, ਸਾਦੁਲ ਸ਼ਹਿਰ ਤੋਂ 25 ਕਿਲੋਮੀਟਰ ਅਤੇ ਫਾਜ਼ਿਲਕਾ ਤੋਂ 54 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਹੈ। ਇਸ ਦੇ ਆਸੇ-ਪਾਸੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਸੁਖਚੈਨ, ਖੈਰਪੁਰਾ, ਬਿਸ਼ਨਪੁਰਾ, ਹਿੰਮਤਪੁਰਾ ਅਤੇ ਮਹਿਰਾਣਾ ਪਿੰਡ ਹਨ। ਖੁੱਬਣ ਵੀ ਇਸ ਤੋਂ 5-6 ਕਿਲੋਮੀਟਰ ਦੀ ਦੂਰੀ ਤੇ ਪੁਰਾਣਾ ਤੇ ਮਸ਼ਹੂਰ ਕਸਬਾ ਹੈ। ਗੱਲ ਕਰੀਏ ਸੀਤੋ ਗੁੰਨੋ ਦੇ ਪਿਛੋਕੜ ਦੀ ਤਾਂ ਜਿਸ ਸਮੇਂ ਅੰਗਰੇਜ਼ ਰਾਜ ਸ਼ੁਰੂ ਹੋਇਆ, ਉਸ ਸਮੇਂ ਇਹ ਸਾਰਾ ਵੀਰਾਨ ਤੇ ਖਾਲੀ ਏਰੀਆ ਸੀ। ਇਤਿਹਾਸ ਦੇ ਵੱਖ-ਵੱਖ ਪੰਨੇ ਦੱਸਦੇ ਹਨ ਕਿ ਸੀਤੋ ਗੁੰਨੋ ਮੁਸਲਮਾਨ ਦੋ ਭੈਣ ਭਰਾ ਸਨ ਅਤੇ ਕਈ ਕਹਿੰਦੇ ਹਨ ਕਿ ਸੀਤਾ ਤੇ ਗੁੰਨਾ ਦੋ ਮੁਸਲਮਾਨ ਔਰਤਾਂ ਸਨ। ਉਸ ਸਮੇਂ ਇੱਥੇ ਪਿੰਡ ਨਹੀਂ ਸੀ, ਦੋ ਚਾਰ ਘਰ ਵੈਸੇ ਝੌਂਪੜੇ ਬਣਾ ਕੇ ਰਹਿੰਦੇ ਸਨ ਤੇ ਉਹਨਾਂ ਦੇ ਨਾਮ ਤੇ ਹੀ ਇਸ ਪਿੰਡ ਦਾ ਨਾਮ ਸੀਤੋ ਗੁੰਨੋ ਪਿਆ ਹੈ। 1840 ਦੇ ਵਿੱਚ ਫਿਰੋਜ਼ਪੁਰ ਦਾ ਕਮਿਸ਼ਨਰ ਸੀ ਮਿਸਟਰ ਅਲੀਵਰ ਅਤੇ ਕੁਝ ਸਮੇਂ ਬਾਅਦ ਫਾਜ਼ਿਲਕਾ ਦੀ ਉੱਨ ਮੰਡੀ ਬਹੁਤ ਮਸ਼ਹੂਰ ਹੋ ਗਈ। ਫਾਜ਼ਿਲਕਾ ਨੂੰ ਉਦੋਂ ਬੰਗਲੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਬੀਕਾਨੇਰ ਦੇ ਜੈਗਲਾ ਪਿੰਡ ਅਤੇ ਆਸੇ-ਪਾਸੇ ਦੇ ਏਰੀਏ ਤੋਂ ਲੋਕ ਜਿਣਸ ਵੇਚਣ ਫਾਜ਼ਿਲਕਾ ਆਉਂਦੇ ਸਨ। ਉਸ ਸਮੇਂ ਢੋਆ ਢੁਆਈ ਦਾ ਮੁੱਖ ਸਾਧਨ ਊਠ ਸਨ ਅਤੇ ਬਹੁਤ ਤੇਜ਼ ਰਫ਼ਤਾਰ ਨਾਲ ਊਠ ਚੱਲਿਆ ਕਰਦੇ ਸਨ। ਜੈਗਲਾ ਪਿੰਡ ਦੇ ਮਹਿਰਾਜ ਗੁਦਾਰਾ ਜੀ ਵੀ ਫਾਜ਼ਿਲਕਾ ਆਉਂਦੇ ਸਨ ਅਤੇ ਕਿਸੇ ਕਾਰਨ ਉਹਨਾਂ ਦਾ ਇੱਥੇ ਝਗੜਾ ਹੋ ਗਿਆ। ਮਹਿਰਾਜ ਜੀ ਦੇ ਕਮਿਸ਼ਨਰ ਅਲੀਵਰ ਨਾਲ ਬਹੁਤ ਵਧੀਆ ਸਬੰਧ ਸਨ। ਮਹਿਰਾਜ ਗੁਦਾਰਾ ਜੀ ਨੂੰ ਕਦੇ ਤਰੀਕ ਤੇ ਅਤੇ ਕਦੇ ਜਿਣਸ ਵੇਚਣ ਫਾਜ਼ਿਲਕਾ ਆਉਣਾ ਪੈਂਦਾ ਸੀ। ਲਗਾਤਾਰ ਇੱਥੇ ਚੱਕਰ ਲੱਗਦੇ ਸਨ।
ਮਿਸਟਰ ਅਲੀਵਰ ਨੇ ਮਹਿਰਾਜ ਗੁਦਾਰਾ ਜੀ ਨੂੰ ਕਿਹਾ ਕਿ ਇਹ ਸਾਰਾ ਆਉਣ ਵਾਲੇ ਸਮੇਂ ਦੇ ਵਿੱਚ ਏਰੀਆ ਬਹਾਲ ਹੋ ਜਾਣਾ ਹੈ, ਨਹਿਰਾਂ ਦਾ ਨਕਸ਼ਾ ਬਣ ਚੁੱਕਾ ਹੈ ਤੇ ਜਲਦੀ ਪਾਣੀ ਦੀ ਸਹੂਲਤ ਹੋ ਜਾਵੇਗੀ ਅਤੇ ਵਧੀਆ ਫਸਲਾਂ ਹੋਣ ਲੱਗਣਗੀਆਂ ਤੇ ਤੁਸੀਂ ਇਸ ਏਰੀਏ ਦੇ ਵਿੱਚ ਆ ਕੇ ਵਸ ਜਾਓ। ਪਰ ਮਹਿਰਾਜ ਗੁਦਾਰਾ ਜੀ ਨੇ ਨਾਂਹ ਕਰ ਦਿੱਤੀ। ਤਾਂ ਫਿਰ ਕਮਿਸ਼ਨਰ ਨੇ ਕਿਹਾ ਕਿ ਤੁਸੀਂ ਮੇਰੇ ਮਿੱਤਰ ਹੋ, ਆਓ ਤੁਹਾਨੂੰ ਮੈਂ ਇੱਕ ਵਾਰ ਉਹ ਏਰੀਆ ਦਿਖਾਉਣਾ ਹਾਂ। ਤਾਂ ਉਹ ਮਹਿਰਾਜ ਗੁਦਾਰਾ ਜੀ ਨੂੰ ਨਾਲ ਲੈ ਕੇ ਸੀਤੋ ਗੁੰਨੋ ਦੇ ਏਰੀਏ ਵਿੱਚ ਪਹੁੰਚਿਆ। ਕਮਿਸ਼ਨਰ ਨੇ ਕਿਹਾ ਕਿ ਮੈਂ ਤੁਹਾਨੂੰ ਪਿੰਡ ਅਲਾਟ ਕਰ ਦਿੰਦਾ ਹਾਂ, ਤਾਂ ਤੁਸੀਂ ਮੈਨੂੰ ਦੋ ਊਠ ਦੇ ਬੱਚੇ ਦੇ ਦਿਓ, ਤੁਹਾਡੇ ਕੋਲ ਊਠ ਬਹੁਤ ਵਧੀਆ ਹਨ। ਤਾਂ ਹੌਲੀ-ਹੌਲੀ ਮਹਿਰਾਜ ਗੁਦਾਰਾ ਜੀ ਨੇ ਇਹ ਗੱਲ ਮੰਨ ਲਈ। ਫਿਰ ਉਹ ਆਪਣਾ ਪਰਿਵਾਰ ਲੈ ਕੇ ਸੰਗਰੀਏ ਕੋਲ ਚੌਟਾਲੇ ਆ ਗਏ। ਪਰਿਵਾਰ ਨੂੰ ਚੌਟਾਲੇ ਛੱਡ ਕੇ ਆਪ ਬੈਲ ਗੱਡੀ ਤੇ ਰੋਜ਼ਾਨਾ ਸੀਤੋ ਆਉਂਦੇ ਤੇ ਜ਼ਮੀਨ ਤਿਆਰ ਕਰਦੇ ਅਤੇ ਰਾਤ ਨੂੰ ਵਾਪਸ ਚੌਟਾਲੇ ਚਲੇ ਜਾਂਦੇ। ਫਿਰ ਮਹਿਰਾਜ ਗੁਦਾਰਾ ਜੀ ਨੇ ਆਪਣੇ ਭੂਆ ਦੇ ਪੁੱਤਰ ਸੁਲਤਾਨ ਡੇਹਲੂ ਜੀ ਨੂੰ ਵੀ ਇੱਥੇ ਲੈ ਆਂਦਾ। ਉਦੋਂ ਨਹਿਰਾਂ ਆ ਗਈਆਂ ਸਨ ਅਤੇ ਹੌਲੀ-ਹੌਲੀ ਫਸਲਾਂ ਹੋਣ ਲੱਗੀਆਂ। ਸੀਤੋ ਗੁੰਨੋ ਬਹਾਲ ਹੋਣ ਲੱਗਿਆ। ਡੇਹਲੂ ਪਰਿਵਾਰ ਨੋਖਾ ਮੰਡੀ ਦੇ ਨੇੜਲੇ ਪਿੰਡ ਤੋਂ ਆਏ ਸਨ। ਸ਼ੁਰੂਆਤ ਵਿੱਚ ਸੀਤੋ ਗੁੰਨੋ ਦਾ ਏਰੀਆ 52,000 ਵਿੱਘੇ ਦਾ ਸੀ, ਜਿਸ ਕਰਕੇ ਇਸ ਨੂੰ ਬਾਵਣੀ ਵੀ ਕਿਹਾ ਜਾਂਦਾ ਸੀ। ਉਸ ਸਮੇਂ ਜੈਲਦਾਰੀ ਹੁੰਦੀ ਸੀ। ਸੀਤੋ ਗੁੰਨੋ ਨੂੰ ਜੈਲ ਬਣਾਇਆ ਗਿਆ ਸੀ। ਫਿਰ ਅੱਗੇ ਅੱਗੇ ਪਰਿਵਾਰ ਵਧੇ ਤਾਂ ਗੁਦਾਰਿਆਂ ਅਤੇ ਡੇਹਲੂਆਂ ਨੇ ਰਕਬਾ ਵੰਡਿਆ। ਪਿੰਡ ਸੀਤੋ ਗੁੰਨੋ, ਬਿਸ਼ਨਪੁਰਾ, ਮਹਿਰਾਣਾ, ਖੈਰਪੁਰਾ, ਸੁਖਚੈਨ ਅਤੇ ਹਿੰਮਤਪੁਰਾ, ਇਹ ਛੇ ਪਿੰਡ ਬਾਵਣੀ ਦੇ ਵਿੱਚੋਂ ਹੀ ਨਿਕਲੇ ਹਨ। ਜਦੋਂ ਵੰਡ ਹੋਈ ਤਾਂ ਸੀਤੋ, ਬਿਸ਼ਨਪੁਰਾ ਅਤੇ ਮਹਿਰਾਣਾ ਇਹ ਗੁਦਾਰਾ ਪਰਿਵਾਰ ਦੇ ਹਿੱਸੇ ਆਏ ਅਤੇ ਖੈਰਪੁਰਾ, ਸੁਖਚੈਨ ਅਤੇ ਹਿੰਮਤਪੁਰਾ ਡੇਹਲੂ ਪਰਿਵਾਰ ਦੇ ਹਿੱਸੇ ਆਏ। ਸਭ ਤੋਂ ਪਹਿਲਾਂ ਪੱਕੀ ਸੜਕ ਡੱਬਵਾਲੀ ਤੋਂ ਹਬੋਰ ਰੋਡ ਵਾਲੀ ਬਣੀ। ਕੁਝ ਹਵਾਲੇ ਇਹ ਵੀ ਮਿਲਦੇ ਹਨ ਕਿ ਮੁਲਤਾਨ ਤੋਂ ਦਿੱਲੀ ਨੂੰ ਜਾਣ ਵਾਲਾ ਟ੍ਰੇਡ ਰੋਡ ਹਬੋਰ, ਸੀਤੋ, ਡੱਬਵਾਲੀ, ਸਿਰਸਾ ਵਾਇਆ ਸੀ ਅਤੇ ਉਸ ਸਮੇਂ ਸੀਤੋ ਗੁੰਨੋ ਦੇ ਵਿੱਚ ਡਾਕ ਚੌਂਕੀ ਹੋਇਆ ਕਰਦੀ ਸੀ। ਸੀਤੋ ਗੁੰਨੋ ਵਿੱਚ ਪੁਰਾਣੀਆਂ ਹਵੇਲੀਆਂ ਸੀਤੋ ਗੁੰਨੋ ਦੀ ਖੂਬਸੂਰਤੀ ਨੂੰ ਹੋਰ ਵੀ ਚਾਰ ਚੰਨ ਲਗਾਉਂਦੀਆਂ ਹਨ। ਗੱਲ ਕਰੀਏ ਮੌਜੂਦਾ ਸੀਤੋ ਗੁੰਨੋ ਦੀ ਤਾਂ ਹੁਣ ਲਗਭਗ ਇਸ ਦਾ ਰਕਬਾ 4500 ਤੋਂ 5000 ਏਕੜ ਹੈ ਅਤੇ ਲਗਭਗ 4000 ਵੋਟ ਹੈ। ਬੱਚਿਆਂ ਦੀ ਪੜ੍ਹਾਈ ਲਈ ਦੋ ਸਰਕਾਰੀ ਸਕੂਲ ਹਨ। ਸਿਹਤ ਸਹੂਲਤਾਂ ਦੇ ਲਈ ਹਸਪਤਾਲ, ਪਸ਼ੂਆਂ ਲਈ ਪਸ਼ੂ ਹਸਪਤਾਲ, ਪੀਣ ਵਾਲੇ ਪਾਣੀ ਲਈ ਵਾਟਰ ਵਰਕਸ, ਕਿਸਾਨਾਂ ਦੀ ਸਹੂਲਤ ਲਈ ਕੋਆਪਰੇਟਿਵ ਸੁਸਾਇਟੀ, ਦਾਣਾ ਮੰਡੀ, ਗੈਸ ਏਜੰਸੀ, ਬੈਂਕਿੰਗ ਸੇਵਾਵਾਂ ਲਈ ਪੰਜ ਬੈਂਕ ਅਤੇ ਵਿਰਾਸਤ ਦੀ ਝਲਕ ਪਾਉਂਦੇ ਦੋ ਪੁਰਾਣੇ ਛੱਪੜ ਹਨ ਅਤੇ ਇੱਕ ਪੁਰਾਣਾ ਖੂਹ ਮੌਜੂਦ ਹੈ, ਜੋ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਤੋਂ ਇਲਾਵਾ ਪਿੰਡ ਵਿੱਚ 9-10 ਦੇ ਕਰੀਬ ਮੰਦਰ ਹਨ, ਜੋ ਪਿੰਡ ਵਾਸੀਆਂ ਦੀ ਸ਼ਰਧਾ ਦੇ ਪ੍ਰਤੀਕ ਹਨ। ਇਹ ਵੀਡੀਓ ਦੇ ਵਿੱਚ ਦਿਖਾਈ ਦੇ ਰਹੀ ਪਿੰਡ ਦੀ ਪੁਰਾਣੀ ਸੱਥ ਹੈ। ਇਸ ਦੇ ਆਸ-ਪਾਸ ਪੁਰਾਣੀਆਂ ਹਵੇਲੀਆਂ ਹਨ। ਪੁਰਾਣੀਆਂ ਹਵੇਲੀਆਂ ਕਰਕੇ ਇੱਥੇ ਅਕਸਰ ਫਿਲਮਾਂ ਅਤੇ ਗੀਤਾਂ ਦੀ ਸ਼ੂਟਿੰਗ ਹੁੰਦੀ ਰਹਿੰਦੀ ਹੈ। ਹਰਭਜਨ ਮਾਨ ਦੀ ਫਿਲਮ ਹਾਣੀ, ਅਮਰਿੰਦਰ ਗਿੱਲ ਦੀ ਫਿਲਮ ਲਾਹੌਰੀਏ, ਐਮੀ ਵਿਰਕ ਦੀ ਫਿਲਮ ਸੌਂਕਣੇ ਸੌਂਕਣੇ ਅਤੇ ਹੰਸ ਰਾਜ ਦੇ ਗੀਤ ਗਮਾਂ ਦੀ ਰਾਤ ਦੀ ਸ਼ੂਟਿੰਗ ਇੱਥੇ ਸੀਤੋ ਵਿੱਚ ਹੋ ਚੁੱਕੀ ਹੈ। ਦੋਸਤੋ, ਇਹ ਸੀ ਪਿੰਡ ਸੀਤੋ ਗੁੰਨੋ ਦੇ ਪਿਛੋਕੜ ਬਾਰੇ ਜਾਣਕਾਰੀ। ਸੀਤੋ ਗੁੰਨੋ ਬਹੁਤ ਪੁਰਾਣਾ ਪਿੰਡ ਹੈ। ਇਸ ਦੇ ਤੱਥ ਸਾਡੀ ਟੀਮ ਵੱਲੋਂ ਬਹੁਤ ਮਿਹਨਤ ਦੇ ਨਾਲ ਇਕੱਠੇ ਕੀਤੇ ਗਏ ਹਨ। ਹੋ ਸਕਦਾ ਹੈ ਕਿ ਕੁਝ ਕਮੀਆਂ ਵੀ ਰਹਿ ਗਈਆਂ ਹੋਣ, ਪਰ ਜਿੰਨਾ ਅਸੀਂ ਇਕੱਠਾ ਕਰ ਸਕੇ ਹਾਂ, ਉਸ ਨੂੰ ਹੱਲਾਸ਼ੇਰੀ ਜ਼ਰੂਰ ਦੇਣਾ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਤਰ੍ਹਾਂ ਦੀਆਂ ਹੋਰ ਕੋਸ਼ਿਸ਼ਾਂ ਨੂੰ ਵੱਧ ਹੌਸਲੇ ਨਾਲ ਕਰ ਸਕੀਏ। ਸੀਤੋ ਗੁੰਨੋ ਦੀ ਜਾਣਕਾਰੀ ਇਕੱਠੀ ਕਰਨ ਦੇ ਵਿੱਚ ਸਾਨੂੰ ਸ਼੍ਰੀ ਅਕਸ਼ੇ ਬਿਸ਼ਨੋਈ ਸਾਬਕਾ ਸਰਪੰਚ, ਸ਼੍ਰੀ ਰਾਮ ਡੇਹਲੂ ਜੀ ਸਾਬਕਾ ਸਰਪੰਚ, ਸ਼੍ਰੀ ਮਣੀ ਰਾਮ ਜੀ ਗੁਦਾਰਾ, ਸ਼੍ਰੀ ਵਿਨੋਦ ਜਮਦਾਸ ਜੀ ਅਤੇ ਅਰਪਿੰਦਰ ਜੀ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਅਸੀਂ ਆਪਣੇ ਅਦਾਰੇ ਵੱਲੋਂ ਸਭ ਦਾ ਧੰਨਵਾਦ ਕਰਦੇ ਹਾਂ। ਦੋਸਤੋ, ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।